ਵੀਰੋ, ਇਹ ਉਹੀ ਭਰਾ ਨੇ ਜਿਹੜੇ ਸਵੀਮਿੰਗ ਪੂਲ ਵਾਲੀ ਮੋਟਰ ਆ ਜਿਹੜੀ ਆਪਾਂ ਵੀਡੀਓ ਪਾਈ ਸੀ ਤੁਹਾਨੂੰ ਪਹਿਲਾਂ ਵੀ, ਹੁਣ ਵੀ ਪਾਵਾਂਗੇ। ਬਹੁਤ ਵਧੀਆ ਬੰਦੇ ਨੇ ਇਹ, ਬਿਜਲੀ ਬੋਰਡ ਦੇ ਵਿੱਚ ਡਿਊਟੀ ਵੀ ਕਰਦੇ ਨੇ, ਬਹੁਤ ਨਾਈਸ ਬੰਦੇ ਨੇ। ਦੇਖੋ, ਨਾਲ ਆਪਾਂ ਵੀਡੀਓ ਵੀ ਜੋੜਾਂਗੇ ਇਹਨਾਂ ਦੀ, ਕਿਰਤ ਕਰਦੇ ਨੇ, ਕਿਰਤ ਬਹੁਤ ਜ਼ਿਆਦਾ ਕਰਦੇ ਨੇ ਤੇ ਕਿਰਤ ਕਰਨ ਵਾਲਾ ਹੀ ਪਰਿਵਾਰ ਆ ਇਹਨਾਂ ਦਾ, ਸਾਰਾ ਪਰਿਵਾਰ ਹੀ ਕਿਰਤ ਕਰਦਾ ਲਗਭਗ। ਦੇਖੋ, ਬਿਜਲੀ ਬੋਰਡ ਦੇ ਵਿੱਚ ਡਿਊਟੀ ਤੋਂ ਬਾਅਦ ਉਸ ਤੋਂ ਬਾਅਦ ਖੇਤ ਆ ਜਾਂਦੇ ਨੇ। ਕਿੰਨਾ ਕਾਇਮ ਚੀਜ਼ ਬਣੀ ਹੋਈ ਆ, ਤੁਸੀਂ ਦੇਖੋਗੇ ਵੀਡੀਓ ਦੇ ਵਿੱਚ। ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰਿਓ। ਅਜਿਹੇ ਭਰਾਵਾਂ ਨੂੰ ਵੱਧ ਤੋਂ ਵੱਧ ਆਪਾਂ ਮਾਨ ਸਨਮਾਨ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਾਂ ਕੁਝ ਸਮਾਂ ਪਹਿਲਾਂ ਭਾਈ ਗੁਰਦੀਪ ਸਿੰਘ ਅਮਰੂ ਕੋਰੜੇ ਤੋਂ ਆਪਣੇ ਮਿੱਤਰ ਨੇ, ਉਹਨਾਂ ਦੀ ਜੋ ਮੋਟਰ ਤੇ ਜਾ ਕੇ ਆਪਾਂ ਵੀਡੀਓ ਬਣਾਈ ਸੀ, ਸਵੀਮਿੰਗ ਪੂਲ ਵੀ ਬਣਿਆ ਹੋਇਆ ਸੀ, ਤੁਹਾਨੂੰ ਦਿਖਾਵਾਂਗੇ। ਆਹ ਜਗ੍ਹਾ ਜਿਹੜੀ ਇਸ ਨੂੰ ਕਿਲੇ ਦੇ ਤੌਰ ਤੇ ਵਰਤਦੇ ਨੇ ਇਹ। ਇਹਦੇ ਵਿੱਚ ਸ਼ਹੀਦ ਸਿੰਘਾਂ ਦੀਆਂ ਫੋਟੋਆਂ ਵੀ ਲੱਗੀਆਂ ਹੋਈਆਂ ਨੇ ਤੇ ਪਹਿਲਾਂ ਵੀ ਆਪਾਂ ਨੇ ਦਿਖਾਇਆ ਸੀ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ। ਇੱਧਰ ਸਿੱਖ ਕੌਮ ਦੇ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਜੀ ਨਲਵਾ ਤੇ ਇਧਰੋਂ ਸ਼ਹੀਦ ਸਰਦਾਰ ਬਚਿੱਤਰ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ ਹਾਥੀ ਦੇ ਮੱਥੇ 'ਚ ਨਾਗਣੀ ਮਾਰਦੇ ਹੋਏ। ਆਹ ਤੁਸੀਂ ਦੇਖ ਸਕਦੇ ਹੋ ਸਾਰਾ ਸੀਨ। ਬਾਈ ਨੇ ਪੂਰਾ ਮੋਟਰ ਤੇ ਰੌਣਕ ਲਾਈ ਹੋਈ ਆ। ਸ਼ਾਮ ਨੂੰ ਜਦੋਂ ਬਾਈ ਨਾ ਬਿਜਲੀ ਮਹਿਕਮੇ 'ਚ ਡਿਊਟੀ ਕਰਦਾ, ਜਦੋਂ ਆ ਜਾਂਦਾ ਡਿਊਟੀ ਤੋਂ, ਉਸ ਤੋਂ ਬਾਅਦ ਫਿਰ ਖੇਤੀ ਵਾਲੇ ਪਾਸੇ ਲੱਗਦਾ। ਆਹ ਦੇਖੋ ਮਿਹਨਤ ਕਰਨ ਵਾਲੇ ਬੰਦੇ ਦੀ, ਤੁਸੀਂ ਮਿਹਨਤ ਨੂੰ ਦੇਖੋ, ਮਿਹਨਤ ਨੂੰ ਕਿੰਨਾ ਰੰਗ ਲੱਗਿਆ। ਇਹਦੀ ਮੋਟਰ ਦੇ ਉੱਪਰ ਨਾ ਗੁਰੂਆਂ ਦਾ ਪਹਿਰਾ ਹੈ, ਅਕਾਲ ਪੁਰਖ ਵਾਹਿਗੁਰੂ ਦਾ ਖੁਦ ਦਾ ਪਹਿਰਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪਹਿਰਾ ਹੀ ਹੈ ਇੱਥੇ। ਹਰ ਟਾਈਮ ਕਿਰਤ ਕਰਦੇ ਨੇ। ਆ ਦੋਨੋਂ ਭਾਈ ਇੱਥੇ ਹੀ ਸੀ ਅੱਜ ਤੇ ਦਸ ਲੰਘਿਆ ਜਾਂਦਾ ਸੀ, ਕਿਸੇ ਖਾਸ ਕੰਮ ਦੇ ਵਿੱਚੋਂ ਆਇਆ ਸੀ। ਆਹ ਸਵੀਮਿੰਗ ਪੂਲ ਆਪਾਂ ਨੇ ਪਹਿਲਾਂ ਵੀ ਦਿਖਾਇਆ ਸੀ ਤੁਹਾਨੂੰ। ਸਾਡੇ ਪੰਜਾਬ ਦੇ ਵਿੱਚੋਂ ਅਸੀਂ ਵੀ ਕਈ ਵਾਰੀ ਰੌਲਾ ਪਾਉਂਦੇ ਆ, ਤੁਸੀਂ ਵੀ ਰੌਲਾ ਪਾਉਂਦੇ ਵੀ ਪ੍ਰਵਾਸੀ ਕਿਵੇਂ ਜਾਣਗੇ। ਆਹ ਵੀ ਇੱਕ ਪ੍ਰਵਾਸੀਆਂ ਨੂੰ ਭਜਾਉਣ ਦਾ ਵੱਡਾ ਯੋਗਦਾਨ ਆ। ਕਿਉਂ ਇਹ ਪ੍ਰਵਾਸੀਆਂ ਨੂੰ ਖੇਤ 'ਚ ਵੜਨ ਵੀ ਨਹੀਂ ਦਿੰਦੇ। ਆਹ ਦੇਖੋ, ਆਪ ਦੋਨੇ ਭਰਾਵਾਂ ਨੇ ਨੇਰੀ ਠਾਲ ਰੱਖੀ ਆ ਕੰਮ ਵਾਲੀ। ਆਹ ਦੇਖੋ, ਸਾਰੇ ਕੰਮ ਆਪ ਕਰਦੇ ਨੇ। ਕਦੇ ਇਹ ਕਿਤੋਂ ਸਬਜ਼ੀ ਨਹੀਂ ਲਿਆਉਂਦੇ ਮੁੱਲ ਖਰੀਦ ਕੇ, ਸਬਜ਼ੀਆਂ ਲਾਈਆਂ ਹੋਈਆਂ ਨੇ। ਬਾੜ ਕਰੇਲੇ ਵੀ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀ। ਬਾਈ ਹੋਰੇ ਬੜੇ ਮਿਹਨਤੀ ਬੰਦੇ ਨੇ। ਅੱਜ ਤੁਸੀਂ ਮਿਹਨਤ ਨੂੰ ਦੇਖੋਗੇ, ਸਾਰੀ ਹਲਦੀ ਵਗੈਰਾ ਕੁੱਲ ਚੀਜ਼ ਇਹਨਾਂ ਨੇ ਆਪਣੀ ਜਿਹੜੀ ਹੈ ਉਹ ਲਾਈ ਹੋਈ ਹੈ, ਕੁੱਲ ਚੀਜ਼ ਲੱਗੀ ਹੋਈ ਆ। ਬਾੜੀਆਂ ਦੇਖੋਗੇ ਤੁਸੀਂ, ਸਫਾਈ ਦੇਖੋ।
ਇਹਨਾਂ ਦੇ ਮੋਟਰ ਵਾਲੇ ਥਾਂ ਤੇ ਆਹ ਪਾਰਕ ਲੱਗਿਆ ਹੋਇਆ ਤੇ ਆਹ ਬਾੜ ਕਰੇਲੇ ਲੱਗੇ ਹੋਏ ਨੇ। ਉਹ ਦੇਖੋ ਜਿਹੜੀ ਬਾੜੀ 'ਚ ਉਹ ਫਿਰਦੇ ਨੇ, ਹੁਣੀ ਮਿਹਨਤ ਕਰਕੇ ਹਟੇ ਨੇ, ਮਿਹਨਤ ਪੂਰੀ ਆ। ਦੇਖੋ ਦੇਸੀ ਜਿੰਮ ਦਾ ਪੂਰਾ ਪ੍ਰਬੰਧ ਆ। ਆਹ ਦੇਖੋ ਬਾਈ ਹੋਰੀ ਸਾਰਾ ਜਿੰਮ ਵਗੈਰਾ ਦਾ ਪ੍ਰਬੰਧ ਆ, ਸਾਰੇ ਕਾਸੇ ਦਾ ਪੂਰੀ ਵਰਜਿਸ਼ ਕਰਦੇ ਨੇ। ਆਹ ਫਿਰਦਾ ਛੋਟਾ ਭਰਾ, ਉਹ ਵੀਰ ਦੇਖੋ ਖਾਲਸਾ ਜੀ ਫਿਰਦੇ ਨੇ ਯੋਧੇ ਬੰਦੇ।
ਮੇਥੇ ਲਾ ਰਹੇ ਜੀ ਮੇਥੇ।
ਹਾਂ, ਹੁਣ ਮੇਥੇ ਲਾ ਰਹੇ ਨੇ, ਸਾਰੀਆਂ ਸਬਜ਼ੀਆਂ ਸੁਬਜ਼ੀਆਂ ਦਾ ਆਪ ਪ੍ਰਬੰਧ ਕਰਦੇ ਨੇ। ਅਜਿਹੇ ਬੰਦਿਆਂ ਨੂੰ ਸਲਾਮ ਹੈ, ਅਜਿਹੇ ਬੰਦਿਆਂ ਨੂੰ ਸਲੂਟ ਕਰਨਾ ਚਾਹੀਦਾ ਸਾਨੂੰ। ਇਸ ਤਰ੍ਹਾਂ ਦੇ ਬੰਦੇ ਬਹੁਤ ਘੱਟ ਹੁੰਦੇ ਨੇ। ਦੇਖੋ ਇਹ ਆਪ ਮਿਹਨਤ ਕਰਦੇ ਨੇ, ਬਿਜਲੀ ਬੋਰਡ ਦੇ ਵਿੱਚ ਡਿਊਟੀ ਵੀ ਕਰਦੇ ਨੇ, ਆਪ ਹੱਥੀਂ ਮਿਹਨਤ ਵੀ ਕਰਦੇ ਨੇ। ਇਹ ਨੇ ਅਸਲੀ ਕਿਰਤ ਕਰਨ ਵਾਲੇ, ਇਹਨਾਂ ਦੇ ਖੇਤ ਵਸਦਾ ਰੱਬ, ਇਹਨਾਂ ਦੇ ਅੰਦਰ ਰੱਬ ਵਸਦਾ, ਅਸਲੀ ਇਨਸਾਨ ਇਹ ਨੇ। ਇਹਨਾਂ ਭਰਾਵਾਂ ਨੂੰ ਵਾਹਿਗੁਰੂ ਤਰੱਕੀਆਂ ਬਖਸ਼ਿਸ਼ ਕਰੇ, ਸਾਰੇ ਪਰਿਵਾਰ ਨੂੰ ਹਰ ਖੇਤਰ 'ਚ ਅੱਗੇ ਵਧਣ ਦਾ ਬਲ ਬਖਸ਼ਿਸ਼ ਕਰੇ। ਇਹਨਾਂ ਦਾ ਬਾਪੂ ਜੀ ਵੀ ਬਹੁਤ ਵਧੀਆ ਬੰਦੇ ਨੇ। ਇੱਕ ਦਿਨ ਮੈਂ ਗੱਲ ਕੀਤੀ ਸੀ ਫੋਨ ਤੇ, ਬਹੁਤ ਵਧੀਆ ਸਿਆਣੇ ਬੰਦੇ ਨੇ। ਜੇਕਰ ਇੱਧਰ ਆਵੋ, ਚੀਮਿਆਂ ਤੋਂ ਅਮਰੂ ਕੋਰੜੇ ਨੂੰ ਜਿਹੜਾ ਰਸਤਾ ਲੰਘਦਾ, ਉੱਥੇ ਇਹਨਾਂ ਦੀ ਮੋਟਰ ਸਵੀਮਿੰਗ ਪੂਲ ਵੀ ਬਣਿਆ ਹੋਇਆ। ਦੇਖੋ ਕੁੱਲ ਚੀਜ਼ ਇੱਥੇ ਰੱਬ ਵਸਦਾ। ਤੁਸੀਂ ਸਫਾਈ ਵੱਧ ਤੋਂ ਵੱਧ ਰੱਖਿਆ ਕਰੋ। ਆਹ ਬਾਈਆਂ ਦੀ ਮੋਟਰ ਤੇ ਮੱਲੋ ਮੱਲੀ ਜੀ ਲੱਗਦਾ, ਜੀ ਕਰਦਾ ਵੀ ਇੱਥੇ ਬੈਠੇ ਰਹੇ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।